ਮਨ-ਭਾਉਂਦੇ ਨਤੀਜੇ ਕਿਵੇਂ ਪ੍ਰਾਪਤ ਕਰੀਏ? ਸਾਰੀਆਂ ਪ੍ਰਾਰਥਨਾਵਾਂ ਸਫਲ ਨਹੀਂ ਹੁੰਦੀਆਂ, ਹਰ ਵਿਅਕਤੀ ਇਹ ਗੱਲ ਜਾਣਦਾ ਹੈ। ਨਾਸਤਕ ਇਸ ਨਾਲ ਇਹ ਨਤੀਜਾ ਕੱਢਦੇ ਹਨ ਕਿ ਪ੍ਰਾਰਥਨਾ ਕੰਮ ਨਹੀਂ ਕਰਦੀਆਂ। ਉਹ ਇਸ ਗੱਲ ਨੂੰ ਨਜ਼ਰ-ਅੰਦਾਜ਼ ਕਰ ਦਿੰਦੇ ਹਨ ਕਿ ਸਫਲ ਪ੍ਰਾਰਥਨਾ ਲਈ ਇਸ ਦਾ ਕਾਰਗਰ ਪ੍ਰਯੋਗ ਹੋਣਾ ਚਾਹੀਦਾ ਹੈ ਅਤੇ ਇਸ ਦੇ ਵਿਗਿਆਨਕ ਆਧਾਰ ਦੀ ਸਪੱਸ਼ਟ ਸਮਝ ਹੋਣੀ ਚਾਹੀਦੀ ਹੈ। ਸਿਰਫ ਤਾਂਹੀਓਂ ਅਸੀਂ ਜਾਣ ਸਕਦੇ ਹਾਂ ਕਿ ਕੋਈ ਖਾਸ ਪ੍ਰਾਰਥਨਾ ਕਾਰਗਰ ਕਿਉਂ ਨਹੀਂ ਹੋਈ ਅਤੇ ਇਸ ਨੂੰ ਜ਼ਿਆਦਾ ਅਸਰਦਾਰ ਬਣਾਉਣ ਲਈ ਸਾਨੂੰ ਕਿਹੜਾ ਵਿਹਾਰਕ ਤਰੀਕਾ ਅਪਣਾਉਣਾ ਚਾਹੀਦਾ ਹੈ। ਜੇਕਰ ਤੁਸੀਂ ਪਾਓ ਕਿ ਤੁਹਾਡੀ ਪ੍ਰਾਰਥਨਾ ਦਾ ਲੋੜੀਂਦਾ ਨਤੀਜਾ ਨਹੀਂ ਮਿਲ ਰਿਹਾ ਤਾਂ ਕੀ ਕਰਾਂ? ਤੁਹਾਨੂੰ ਇਸ ਅਸਫਲਤਾ ਦੇ ਮੁੱਖ ਕਾਰਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਇਹ ਹੈ ਕਿ ਵਿਸ਼ਵਾਸ ਦੀ ਘਾਟ ਤੇ ਬਹੁਤ ਜ਼ਿਆਦਾ ਕੋਸ਼ਿਸ਼। ਕਈ ਲੋਕ ਆਪਣੇ ਅਵਚੇਤਨ ਮਨ ਦੀ ਕਾਰਜ-ਵਿਧੀ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਪਾਉਣ ਦੇ ਕਾਰਨ ਆਪਣੀ ਪ੍ਰਾਰਥਨਾ ਨੂੰ ਆਪੇ ਹੀ ਅਸਫਲ ਕਰ ਲੈਂਦੇ ਹਨ। ਜਦੋਂ ਤੁਸੀਂ ਜਾਣ ਜਾਂਦੇ ਹੋ ਕਿ ਤੁਹਾਡਾ ਦਿਮਾਗ ਕਿਵੇਂ ਕੰਮ ਕਰਦਾ ਹੈ ਤਾਂ ਤੁਹਾਡੇ ਵਿੱਚ ਆਤਮ-ਵਿਸ਼ਵਾਸ ਆ ਜਾਂਦਾ ਹੈ। ਤੁਹਾਨੂੰ ਯਾਦ ਰੱਖਣਾ ਹੋਵੇਗਾ ਕਿ ਤੁਹਾਡਾ ਅਵਚੇਤਨ ਮਨ ਕਿਸੇ ਵਿਚਾਰ ਨੂੰ ਸਵੀਕਾਰ ਕਰਦੇ ਹੀ ਉਸ ਉੱਤੇ ਤਤਕਾਲ ਅਮਲ ਕਰਨ ਲੱਗਦਾ ਹੈ। ਇਹ ਉਸ ਨਿਸ਼ਾਨੇ ਨੂੰ ਪਾਉਣ ਵਿੱਚ ਅੱਡੀ ਚੋਟੀ ਦਾ ਜ਼ੋਰ ਲਾ ਦਿੰਦਾ ਹੈ। ਇਹ ਤੁਹਾਡੇ ਜ਼ਿਆਦਾ ਡੂੰਘੇ ਮਨ ਦੇ ਸਾਰੇ ਮਾਨਸਿਕ ਤੇ ਅਧਿਆਤਮਕ ਅਸੂਲਾਂ ਨੂੰ ਸਰਗਰਮ ਕਰ ਦਿੰਦਾ ਹੈ। ਇਹ ਅਸੂਲ ਚੰਗੇ ਵਿਚਾਰਾਂ ਦੇ ਨਾਲੋਂ-ਨਾਲ ਮਾੜੇ ਵਿਚਾਰਾਂ 'ਤੇ ਵੀ ਲਾਗੂ ਹੁੰਦਾ ਹੈ। ਜੇਕਰ ਤੁਸੀਂ ਆਪਣੇ ਅਵਚੇਤਨ ਮਨ ਦਾ ਨਕਾਰਾਤਮਕ ਪ੍ਰਯੋਗ ਕਰਦੇ ਹੋ ਤਾਂ ਇਹ ਮੁਸ਼ਕਿਲ, ਅਸਫਲਤਾ ਤੇ ਦੁਚਿੱਤੀ ਪੈਦਾ ਕਰਦਾ ਹੈ। ਜਦੋਂ ਤੁਸੀਂ ਇਸ ਦਾ ਸਿਰਜਣਾਤਮਕ ਪ੍ਰਯੋਗ ਕਰਦੇ ਹੋ ਤਾਂ ਇਹ ਮਾਰਗਦਰਸ਼ਨ, ਸੁਤੰਤਰਤਾ ਤੇ ਮਾਨਸਿਕ ਸ਼ਾਂਤੀ ਪ੍ਰਦਾਨ ਕਰਦਾ ਹੈ। ਜੇਕਰ ਤੁਹਾਡੇ ਵਿਚਾਰ ਸਕਾਰਾਤਮਕ, ਸਿਰਜਣਾਤਮਕ ਤੇ ਪ੍ਰੇਮਪੂਰਨ ਹਨ ਤਾਂ ਸਹੀ ਜਵਾਬ ਜ਼ਰੂਰ ਮਿਲੇਗਾ। ਇਸ ਨਾਲ ਇਹ ਸਪੱਸ਼ਟ ਹੋ ਜਾਂਦਾ ਕਿ ਤੁਹਾਨੂੰ ਅਸਫਲਤਾ ਨੂੰ ਸਰ ਕਰਨ ਲਈ ਬਸ ਇੱਕੋ ਹੀ ਕੰਮ ਕਰਨਾ ਹੈ। ਉਹ ਕੰਮ ਹੈ ਆਪਣੇ ਵਿਚਾਰ ਜਾਂ ਨਿਵੇਦਨ ਨੂੰ ਆਪਣੇ ਅਵਚੇਤਨ ਕੋਲੋਂ ਸਵੀਕਾਰ ਕਰਾਉਣਾ। ਇਸ ਦੀ ਵਾਸਤਵਿਕਤਾ ਨੂੰ ਮਹਿਸੂਸ ਕਰੋ। ਬਾਕੀ ਦਾ ਕੰਮ ਤੁਹਾਡੇ ਦਿਮਾਗ ਦਾ ਨਿਯਮ ਕਰ ਦੇਵੇਗਾ। ਆਪਣੀ ਨਿਵੇਦਨ ਨੂੰ ਆਸਥਾ ਤੇ ਵਿਸ਼ਵਾਸ ਨੂੰ ਸੌਂਪੋ, ਤਾਂਹੀਓਂ ਤੁਹਾਡੇ ਅਵਚੇਤਨ ਉਸ ਉੱਤੇ ਕੰਮ ਕਰੇਗਾ ਤੇ ਤੁਹਾਡੀ ਇੱਛਾ ਨੂੰ ਹਕੀਕਤ ਜਾਂ ਸੱਚਾਈ ਵਿੱਚ ਬਦਲ ਦੇਵੇਗਾ। ਜਦੋਂ ਤੁਸੀਂ ਆਪਣੇ ਅਵਚੇਤਨ 'ਤੇ ਕਿਸੇ ਕੰਮ ਨੂੰ ਕਰਨ ਦਾ ਦਬਾਅ ਪਾਓਗੇ ਤਾਂ ਤੁਸੀਂ ਅਸਫਲ ਹੋ ਜਾਵੋਗੇ। ਜਿਹੜਾ ਨਤੀਜਾ ਤੁਸੀਂ ਚਾਹੁੰਦੇ ਹੋ ਉਹ ਨੇੜੇ ਆਉਣ ਦੀ ਬਜਾਏ ਜ਼ਿਆਦਾ ਦੂਰ ਹੋ ਜਾਵੇਗਾ। ਤੁਹਾਡਾ ਅਵਚੇਤਨ ਮਨ ਮਾਨਸਿਕ ਦਬਾਅ ਉੱਤੇ ਪ੍ਰਤੀਕਿਰਿਆ ਨਹੀਂ ਕਰਦਾ, ਇਹ ਤਾਂ ਤੁਹਾਡੀ ਆਸਥਾ ਜਾਂ ਚੇਤਨ ਮਨ ਦੀ ਸਵੀਕ੍ਰਿਤੀ ਉੱਤੇ ਪ੍ਰਤੀਕਿਰਿਆ ਕਰਦਾ ਹੈ। ਨਤੀਜਾ ਪਾਉਣ ਵਿੱਚ ਅਸਫਲ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਕਿ ਤੁਸੀਂ ਮਾਨਸਿਕ ਤੌਰ 'ਤੇ ਇਹੋ ਜਿਹੀਆਂ ਗੱਲਾਂ ਕਹਿ ਰਹੇ ਹੋਵੋ, ਜਿਵੇਂ ਕਿ ਸਥਿਤੀ ਵਿਗੜਦੀ ਜਾ ਰਹੀ ਹੈ, ਮੇਰੀ ਇੱਛਾ ਕਦੇ ਪੂਰੀ ਨਹੀਂ ਹੋਵੇਗੀ, ਮੈਨੂੰ ਕੋਈ ਰਾਹ ਨਜ਼ਰ ਨਹੀਂ ਆ ਰਿਹਾ, ਕੋਈ ਆਸ ਨਹੀਂ ਹੈ, ਮੈਨੂੰ ਨਹੀਂ ਪਤਾ ਕਿ ਕੀ ਕਰਨਾ ਹੈ, ਮੈਂ ਉਲਝਣ ਵਿੱਚ ਹਾਂ।
ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਸੋਚਦੇ ਹੋ ਤਾਂ ਤੁਹਾਨੂੰ ਅਵਚੇਤਨ ਮਨ ਵੱਲੋਂ ਕੋਈ ਪ੍ਰਤੀਕਿਰਿਆ ਜਾਂ ਸਹਿਯੋਗ ਨਹੀਂ ਮਿਲਦਾ। ਸਮਾਂ ਕੱਟਦੇ ਫੌਜੀ ਵਾਂਗ ਨਾ ਤੇ ਤੁਸੀਂ ਅੱਗੇ ਵਧਦੇ ਹੋ, ਨਾ ਹੀ ਪਿੱਛੇ ਹਟਦੇ ਹੋ। ਦੂਜੇ ਸ਼ਬਦਾਂ 'ਚ ਤੁਸੀਂ ਕਿਤੇ ਵੀ ਨਹੀਂ ਪੁੱਜਦੇ। ਮੰਨ ਲਓ ਤੁਸੀਂ ਕਿਸੇ ਟੈਕਸੀ 'ਤੇ ਬੈਠੇ ਹੋ ਅਤੇ ਡਰਾਈਵਰ ਨੂੰ ਕੋਈ ਅੱਧਾ ਦਰਜਨ ਵੱਖਰੀਆਂ-ਵੱਖਰੀਆਂ ਥਾਵਾਂ ਦੱਸ ਦਿਓ। ਉਹ ਬੁਰੀ ਤਰ੍ਹਾਂ ਬੁਖਲਾ ਜਾਵੇਗਾ। ਹੋ ਸਕਦਾ ਹੈ ਉਹ ਤੁਹਾਨੂੰ ਕਿਤੇ ਵੀ ਲੈ ਜਾਣ ਤੋਂ ਇਨਕਾਰ ਕਰ ਦੇਵੇ। ਜੇਕਰ ਉਹ ਤੁਹਾਡੇ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਕੋਸ਼ਿਸ਼ ਵੀ ਕਰੇ ਤਾਂ ਵੀ ਹੋ ਸਕਦਾ ਹੈ ਕਿ ਉਹ ਇੰਜ ਨਹੀਂ ਕਰ ਪਾਏਗਾ। ਕੋਈ ਨਹੀਂ ਜਾਣਦਾ ਕਿ ਤੁਸੀਂ ਕਿੱਥੇ ਪੁੱਜੋਗੇ। ਇੰਜ ਤਦੋਂ ਹੀ ਹੁੰਦਾ ਹੈ ਜਦੋਂ ਤੁਸੀਂ ਆਪਣੇ ਅਵਚੇਤਨ ਮਨ ਦੀ ਵਿਸ਼ਾਲ ਸ਼ਕਤੀਆਂ ਦੇ ਨਾਲ ਕੰਮ ਕਰਦੇ ਹੋ। ਤੁਹਾਡੇ ਮਨ ਵਿੱਚ ਇੱਕ ਸਪਸ਼ਟ ਵਿਚਾਰ ਹੋਣਾ ਚਾਹੀਦਾ ਹੈ। ਤੁਹਾਨੂੰ ਇੱਕ ਨਿਸ਼ਚਿਤ ਨਿਰਣੇ 'ਤੇ ਪੁੱਜਣਾ ਚਾਹੀਦਾ ਹੈ ਕਿ ਕੋਈ ਰਾਹ ਹੈ, ਬਿਮਾਰੀ ਜਾਂ ਪਰੇਸ਼ਾਨ ਕਰਨ ਵਾਲੀ ਸਮੱਸਿਆ ਦਾ ਕੋਈ ਸਮਾਧਾਨ ਹੈ। ਸਿਰਫ ਤੁਹਾਡੇ ਅਵਚੇਤਨ ਦੇ ਅੰਦਰਲੀ ਅਸੀਮ ਬੁੱਧੀ ਜਵਾਬ ਜਾਣਦੀ ਹੈ। ਜਦੋਂ ਤੁਸੀਂ ਆਪਣੇ ਚੇਤਨ ਮਨ ਵਿੱਚ ਇਸ ਸਪਸ਼ਟ ਨਤੀਜੇ 'ਤੇ ਪੁੱਜਦੇ ਹੋ ਤਾਂ ਤੁਹਾਡਾ ਦਿਮਾਗ ਨਿਰਣਾ ਕਰ ਲੈਂਦਾ ਹੈ ਅਤੇ ਤੁਹਾਨੂੰ ਆਪਣੇ ਵਿਸ਼ਵਾਸ ਦੇ ਅਨੁਰੂਪ ਹੀ ਫਲ ਮਿਲਦਾ ਹੈ। ਆਰਾਮ ਨਾਲ ਕੀਤਾ ਕੰਮ ਚੰਗੀ ਤਰ੍ਹਾਂ ਹੁੰਦਾ ਹੈ। ਇੱਕ ਵਿਅਕਤੀ ਦੀ ਅੰਗੀਠੀ ਕੜਾਕੇ ਦੀ ਠੰਢ ਵਿੱਚ ਬਹੁਤ ਖਰਾਬ ਹੋ ਗਈ। ਉਸਨੇ ਮਕੈਨਿਕ ਨੂੰ ਬੁਲਾਇਆ ਜੋ ਫੌਰਨ ਹੀ ਆ ਗਿਆ। ਉਸਨੇ ਅੱਧੇ ਘੰਟੇ ਵਿੱਚ ਅੰਗੀਠੀ ਨੂੰ ਠੀਕ ਕਰ ਦਿੱਤਾ ਤੇ ਮਾਲਕ ਨੂੰ ਦੋ ਸੌ ਡਾਲਰ ਦਾ ਬਿੱਲ ਦੇ ਤਾ। ਕੀ? ਬਿੱਲ ਦੇਖ ਕੇ ਮਾਲਕ ਗੁੱਸੇ ਨਾਲ ਚੀਖਿਆ, ਇਸ ਵਿੱਚ ਤੁਹਾਨੂੰ ਜ਼ਰਾ ਵੀ ਸਮਾਂ ਨਹੀਂ ਲੱਗਾ, ਤੁਸੀਂ ਕੀ ਕੀਤਾ ਏ? ਬੱਸ ਇੱਕ ਨਿੱਕਾ ਜਿਹਾ ਪੁਰਜ਼ਾ ਹੀ ਤਾਂ ਬਦਲਿਆ, ਇਸ ਨਿੱਕੇ ਜਿਹੇ ਪੁਰਜ਼ੇ ਦੇ ਦੋ ਸੌ ਡਾਲਰ ਮੰਗਣ ਦੀ ਤੁਹਾਡੀ ਹਿੰਮਤ ਕਿਵੇਂ ਹੋਈ? ਇਸ ਦਾ ਮੁੱਲ ਤਾਂ ਪੰਜ ਡਾਲਰ ਵੀ ਨਹੀਂ ਹੋਵੇਗਾ। ਮਕੈਨਿਕ ਮੋਢੇ ਉਚਕਾ ਕੇ ਬੋਲਿਆ, ਮੈਂ ਉਸ ਟੁੱਟੇ ਹੋਏ ਪੁਰਜ਼ੇ ਦੇ ਤਾਂ ਤੁਹਾਡੇ ਕੋਲੋਂ ਸਿਰਫ਼ ਦੋ ਹੀ ਡਾਲਰ ਲਏ ਨੇ, ਮੈਂ ਇਸ ਨੂੰ ਇੰਨੇ ਵਿੱਚ ਖਰੀਦਿਆ ਸੀ। ਮਕਾਨ ਮਾਲਕ ਦੇ ਚਿਹਰੇ ਦੇ ਸਾਹਮਣੇ ਬਿੱਲ ਲਹਿਰਾਇਆ। ਦੋ ਡਾਲਰ? ਉਹ ਚੀਖਿਆ, ਇਸ ਵਿੱਚ ਤਾਂ ਦੋ ਸੌ ਡਾਲਰ ਲਿਖਿਆ ਹੈ। ਠੀਕ ਹੈ, ਮਕੈਨਿਕ ਬੋਲਿਆ, ਬਾਕੀ ਇੱਕ ਸੌ ਅਠਾਨਵੇਂ ਡਾਲਰ ਤਾਂ ਇਹ ਜਾਣਨ ਦੇ ਹਨ ਕਿ ਗੜਬੜੀ ਕਿੱਥੇ ਸੀ ਤੇ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ। ਤੁਹਾਡਾ ਅਵਚੇਤਨ ਮਨ ਮਾਸਟਰ ਮਕੈਨਿਕ ਹੈ। ਉਹ ਬੜਾ ਸਮਝਦਾਰ ਹੈ। ਉਹ ਤੁਹਾਡੇ ਸਰੀਰ ਦੇ ਕਿਸੇ ਵੀ ਅੰਗ ਨੂੰ ਠੀਕ ਕਰਨ ਦੇ ਰਾਹ ਤੇ ਤਰੀਕਾ ਜਾਣਦਾ ਹੈ। ਸਿਹਤ ਦਾ ਆਦੇਸ਼ ਦਿਓ, ਤੁਹਾਡਾ ਅਵਚੇਤਨ ਸਿਹਤ ਦਾ ਨਿਰਮਾਣ ਕਰ ਦੇਵੇਗਾ। ਲੇਕਿਨ ਇਸ ਕੰਮ ਨੂੰ ਆਰਾਮ ਨਾਲ ਕਰਨਾ ਜ਼ਰੂਰੀ ਹੈ। ਆਰਾਮ ਨਾਲ ਚੰਗੀ ਤਰ੍ਹਾਂ ਹੁੰਦਾ ਹੈ। ਵਿਸਤ੍ਰਿਤ ਵੇਰਵਾ ਤੇ ਸਾਧਨਾਂ ਦੇ ਬਾਰੇ ਸੋਚ ਵਿਚਾਰ ਕੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਬਸ ਇੰਨਾ ਜਾਣ ਲਵੋ ਕਿ ਅੰਤਿਮ ਨਤੀਜਾ ਕੀ ਹੋਵੇਗਾ। ਆਪਣੀ ਸਮੱਸਿਆ ਦੇ ਸੁਖਦ ਸਮਾਧਾਨ ਨੂੰ ਮਹਿਸੂਸ ਕਰੋ, ਚਾਹੇ ਇਹ ਸਿਹਤ, ਪੈਸਾ ਜਾਂ ਲੋਕਾਂ ਦੇ ਵਿਵਹਾਰ ਨਾਲ ਸੰਬੰਧਿਤ ਹੋਵੇ। ਯਾਦ ਰੱਖੋ ਕਿ ਗੰਭੀਰ ਬਿਮਾਰੀ ਤੋਂ ਠੀਕ ਹੋਣ 'ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਸੀ, ਇਹ ਕਦੇ ਵੀ ਨਾ ਭੁੱਲੋ ਕਿ ਤੁਹਾਡੀ ਭਾਵਨਾ।
ਅਵਚੇਤਨ ਪ੍ਰਦਰਸ਼ਨ ਦਾ ਪੈਮਾਨਾ ਹੈ। ਤੁਹਾਨੂੰ ਨਵੇਂ ਵਿਚਾਰਾਂ ਨੂੰ ਸਾਕਾਰ ਰੂਪ ਵਿੱਚ ਪੂਰੀ ਨਿਸ਼ਠਾ ਨਾਲ ਮਹਿਸੂਸ ਕਰਨਾ ਚਾਹੀਦਾ ਹੈ, ਭਵਿੱਖ ਵਿੱਚ ਵਾਪਰਨ ਵਾਲੀ ਘਟਨਾ ਵਾਂਗ ਨਹੀਂ, ਬਲਕਿ ਇਸ ਤਰ੍ਹਾਂ ਜਿਵੇਂ ਇਹ ਦਰਅਸਲ ਇਸੇ ਵੇਲੇ ਹੋ ਰਹੀ ਹੋਵੇ। ਇੱਛਾ ਸ਼ਕਤੀ ਨਹੀਂ, ਕਲਪਨਾ ਸ਼ਕਤੀ ਦਾ ਇਸਤੇਮਾਲ ਕਰੋ। ਅਵਚੇਤਨ ਮਨ ਦੀਆਂ ਸ਼ਕਤੀਆਂ ਦੀ ਮਦਦ ਲੈਣਾ ਕਿਸੇ ਰੁਕਾਵਟ ਦੇ ਖ਼ਿਲਾਫ਼ ਸੰਘਰਸ਼ ਕਰਨ ਵਾਂਗ ਨਹੀਂ ਹੈ। ਜ਼ਿਆਦਾ ਕਰੜੀ ਮਿਹਨਤ ਕਰਨ ਨਾਲ ਜ਼ਿਆਦਾ ਚੰਗੇ ਨਤੀਜੇ ਨਹੀਂ ਮਿਲਦੇ। ਇੱਛਾ ਸ਼ਕਤੀ ਦਾ ਵੀ ਜ਼ਰਾ ਪ੍ਰਯੋਗ ਨਾ ਕਰੋ। ਇਸ ਦੀ ਬਜਾਏ ਇਸੇ ਕਾਰਨ ਮਿਲਣ ਵਾਲੇ ਨਤੀਜੇ ਤੇ ਸੁਤੰਤਰਤਾ ਦੀ ਸਾਕਾਰ ਤਸਵੀਰ ਦੇਖੋ। ਤੁਸੀਂ ਪਾਓਗੇ ਕਿ ਤੁਹਾਡੀ ਬੁੱਧੀ ਟੰਗ ਅੜਾਉਣ, ਸਮੱਸਿਆ ਨੂੰ ਸੁਲਝਾਉਣ ਦੇ ਤਰੀਕੇ ਲੱਭਣ ਤੇ ਤੁਹਾਡੇ ਅਵਚੇਤਨ 'ਤੇ ਉਹਨਾਂ ਤਰੀਕਿਆਂ ਨੂੰ ਥੋਪਣ ਦੀ ਕੋਸ਼ਿਸ਼ ਕਰੇਗੀ। ਇਸ ਦਾ ਵਿਰੋਧ ਕਰੋ। ਸਮੱਸਿਆ ਸੁਲਝਾਉਣ ਦੇ ਆਪਣੇ ਬੌਧਿਕ ਕੋਸ਼ਿਸ਼ਾਂ ਨੂੰ ਦੂਰ ਹਟਾ ਦਿਓ। ਬੱਚਿਆਂ ਵਰਗੀ ਚਮਤਕਾਰ ਕਰਨ ਵਾਲੀ ਸੌਖੀ ਆਸਥਾ ਰੱਖਣ ਵਿੱਚ ਜੁਟੇ ਰਹੋ। ਇਹ ਤਸਵੀਰ ਦੇਖੋ ਕਿ ਤੁਹਾਨੂੰ ਕੋਈ ਰੋਗ ਜਾਂ ਸਮੱਸਿਆ ਨਹੀਂ ਹੈ। ਆਪਣੀ ਮਨਭਾਉਂਦੀ ਸਥਿਤੀ ਦੀ ਭਾਵਨਾਤਮਕ ਤਸੱਲੀ ਦੀ ਕਲਪਨਾ ਕਰੋ। ਇਸ ਪ੍ਰਕਿਰਿਆ ਨਾਲ ਸਾਰੀ ਜਟਿਲਤਾਵਾਂ ਹਟਾ ਦਿਓ। ਸੌਖਾ ਤਰੀਕਾ ਸਭ ਤੋਂ ਵਧੀਆ ਹੁੰਦਾ ਹੈ। ਅਨੁਸ਼ਾਸਿਤ ਕਲਪਨਾ ਕਿਵੇਂ ਚਮਤਕਾਰ ਕਰਦੀ ਹੈ? ਆਪਣੇ ਅਵਚੇਤਨ ਮਨ ਤੋਂ ਪ੍ਰਤੀਕਿਰਿਆ ਪਾਉਣ ਦਾ ਇੱਕ ਅਦਭੁਤ ਤਰੀਕਾ ਅਨੁਸ਼ਾਸਿਤ ਜਾਂ ਵਿਗਿਆਨਕ ਕਲਪਨਾ ਸ਼ਕਤੀ ਦਾ ਪ੍ਰਯੋਗ ਕਰਨਾ ਹੈ। ਜਿਵੇਂ ਕਿ ਅਸੀਂ ਦੇਖ ਚੁੱਕੇ ਹਾਂ ਕਿ ਅਵਚੇਤਨ ਮਨ ਸਰੀਰ ਦਾ ਆਰਕੀਟੈਕਟ ਤੇ ਨਿਰਮਾਤਾ ਹੈ। ਇਹ ਤੁਹਾਡੀਆਂ ਸਾਰੀਆਂ ਮਹੱਤਵਪੂਰਨ ਕਾਰਜ ਪ੍ਰਣਾਲੀਆਂ ਨੂੰ ਨਿਯੰਤਰਣ ਕਰਦਾ ਹੈ। ਬਾਈਬਲ ਕਹਿੰਦੀ ਹੈ ਕਿ ਤੁਸੀਂ ਪ੍ਰਾਰਥਨਾ ਵਿੱਚ ਜੋ ਵੀ ਮੰਗੋਗੇ, ਵਿਸ਼ਵਾਸ ਕਰਨ 'ਤੇ ਤੁਹਾਨੂੰ ਉਹੀ ਮਿਲੇਗਾ। ਵਿਸ਼ਵਾਸ ਕਰਨਾ ਕਿਸੇ ਚੀਜ਼ ਨੂੰ ਸੱਚ ਮੰਨਣਾ ਹੈ, ਇਸ ਦੇ ਹੋਣ ਦੀ ਆਸ ਵਿੱਚ ਜਿਉਣਾ ਹੈ। ਜਦ ਤੁਸੀਂ ਇਸ ਅਵਸਥਾ ਵਿੱਚ ਰਹਿੰਦੇ ਹੋ ਤਾਂ ਤੁਹਾਡੀ ਪ੍ਰਾਰਥਨਾ ਪੂਰੀ ਹੋ ਜਾਵੇਗੀ। ਪ੍ਰਾਰਥਨਾ ਵਿੱਚ ਸਫਲਤਾ ਪਾਉਣ ਦੇ ਤਿੰਨ ਪੈਂਡੇ। ਸਫਲਤਾ ਪ੍ਰਾਰਥਨਾ ਲਈ ਤਿੰਨ ਪੈਂਡਿਆਂ ਦੀ ਲੋੜ ਹੁੰਦੀ ਆ। ਪਹਿਲਾ, ਸਮੱਸਿਆ ਨੂੰ ਸਵੀਕਾਰ ਕਰਨਾ ਜਾਂ ਮੰਨਣਾ। ਦੂਜਾ, ਸਮੱਸਿਆ ਨੂੰ ਅਵਚੇਤਨ ਮਨ ਦੇ ਹਵਾਲੇ ਕਰ ਦੇਣਾ। ਸਿਰਫ ਇਹੀ ਇਸ ਨੂੰ ਸੁਲਝਾਉਣ ਦਾ ਸਭ ਤੋਂ ਪ੍ਰਭਾਵੀ ਸਮਾਧਾਨ ਹੈ। ਤੀਸਰਾ, ਡੂੰਘੇ ਵਿਸ਼ਵਾਸ ਦੀ ਸ਼ਾਂਤ ਅਨੁਭੂਤੀ ਰੱਖੋ ਕਿ ਇਹ ਕੰਮ ਹੋ ਚੁੱਕਿਆ ਹੈ। ਸੰਕੋਚ ਤੇ ਸ਼ੰਕਾਵਾਂ ਤੁਹਾਡੀ ਪ੍ਰਾਰਥਨਾ ਨੂੰ ਸਿਰਫ ਕਮਜ਼ੋਰ ਕਰਦੀਆਂ ਨੇ। ਆਪਣੇ ਆਪ ਨੂੰ ਇਹ ਨਾ ਕਹੋ, "ਕਾਸ਼ ਮੈਂ ਠੀਕ ਹੋ ਜਾਂਦਾ" ਜਾਂ "ਮੈਨੂੰ ਆਸ ਹੈ ਕਿ ਇਹ ਕਾਰਗਰ ਹੋਵੇਗਾ।" ਜਿਹੜਾ ਵੀ ਕੰਮ ਹੋਣਾ ਹੈ, ਉਸ ਦੇ ਬਾਰੇ ਵਿੱਚ ਤੁਹਾਡੀਆਂ ਭਾਵਨਾਵਾਂ ਨਾਲ ਹੀ ਨਤੀਜੇ ਤੈਅ ਹੁੰਦੇ ਨੇ। ਮੰਨ ਲਓ ਕਿ ਤੁਹਾਨੂੰ ਇਕਸਾਰਤਾ ਜ਼ਰੂਰ ਮਿਲੇਗੀ। ਮੰਨ ਲਓ ਤੁਹਾਡੀ ਸਿਹਤ ਸਹੀ ਜ਼ਰੂਰ ਹੋਵੇਗੀ। ਅਵਚੇਤਨ ਮਨ ਦੀ ਅਸੀਮ ਉਪਚਾਰਿਕ ਸ਼ਕਤੀ ਦਾ ਜ਼ਰੀਆ ਬਣ ਕੇ ਤੁਸੀਂ ਪ੍ਰਭਾਵੀ ਬਣਾਉਂਦੇ ਹਨ। ਸਿਹਤ ਦੇ ਵਿਚਾਰ ਨੂੰ ਅਵਚੇਤਨ ਮਨ ਤੱਕ ਪੂਰੇ ਵਿਸ਼ਵਾਸ ਨਾਲ ਪਹੁੰਚਾਓ। ਫਿਰ ਆਰਾਮ ਨਾਲ ਬੈਠ ਜਾਓ। ਆਪਣੇ ਆਪ ਨੂੰ ਇਸ ਦੀ ਸ਼ਕਤੀ ਦੇ ਭਰੋਸੇ ਛੱਡ ਦਿਓ। ਹਰ ਸਥਿਤੀ ਤੇ ਪਰਿਸਥਿਤੀ ਵਿੱਚ ਕਹੋ, "ਇਹ ਵੀ ਗੁਜ਼ਰ ਜਾਵੇਗਾ।" ਆਰਾਮ ਤੇ ਵਿਸ਼ਵਾਸ ਦੇ ਨਾਲ ਤੁਸੀਂ ਅਵਚੇਤਨ ਮਨ ਵਿੱਚ ਵਿਚਾਰ ਭਰਦੇ ਹੋ। ਇਸ ਨਾਲ ਵਿਚਾਰ ਦੇ ਪਿੱਛੋਂ ਦੀ ਗਤੀਮਾਨ ਊਰਜਾ ਨੂੰ ਕਿਰਿਆਸ਼ੀਲ ਹੋਣੇ ਅਤੇ ਵਿਚਾਰ ਨੂੰ ਸਾਕਾਰ ਕਰਨ ਦੀ ਸਮਰੱਥਾ ਮਿਲਦੀ ਹੈ।
ਮਾਨਸਿਕ ਦਬਾਅ ਜਾਂ ਬਹੁਤ ਜ਼ਿਆਦਾ ਕੋਸ਼ਿਸ਼ ਤਣਾਅ ਤੇ ਡਰ ਦਾ ਸੂਚਕ ਹੈ। ਇਹ ਪ੍ਰਾਰਥਨਾ ਦੇ ਜਵਾਬ ਨੂੰ ਰੋਕਦੇ ਹਨ। ਆਰਾਮ ਨਾਲ ਕੰਮ ਚੰਗੀ ਤਰ੍ਹਾਂ ਹੁੰਦਾ ਹੈ। ਜਦ ਨਿਸ਼ਕਿਰਿਆ ਅਵਸਥਾ ਵਿੱਚ ਤੁਸੀਂ ਕਿਸੇ ਵਿਚਾਰ ਨੂੰ ਸਵੀਕਾਰ ਕਰਦੇ ਹੋ ਤਾਂ ਤੁਹਾਡਾ ਅਵਚੇਤਨ ਉਸ ਵਿਚਾਰ ਨੂੰ ਸਾਕਾਰ ਕਰਨ ਵਿੱਚ ਜੁਟ ਜਾਂਦਾ ਹੈ। ਰਵਾਇਤੀ ਤਰੀਕਿਆਂ ਤੋਂ ਮੁਕਤ ਹੋ ਕੇ ਸੋਚੋ ਤੇ ਯੋਜਨਾ ਬਣਾਓ। ਜਾਣ ਲਓ ਕਿ ਹਮੇਸ਼ਾ ਹਰ ਸਵਾਲ ਦਾ ਕੋਈ ਨਾ ਕੋਈ ਜਵਾਬ ਹੁੰਦਾ ਅਤੇ ਹਰ ਸਮੱਸਿਆ ਦਾ ਕੋਈ ਨਾ ਕੋਈ ਸਮਾਧਾਨ ਹੁੰਦਾ। ਆਪਣੇ ਦਿਲ ਦੀਆਂ ਧੜਕਣਾਂ, ਫੇਫੜਿਆਂ ਦੇ ਸਾਹ ਲੈਣ ਜਾਂ ਸਰੀਰ ਦੇ ਕਿਸੇ ਅੰਗ ਦੇ ਕਾਰਜ ਨੂੰ ਲੈ ਕੇ ਜ਼ਿਆਦਾ ਚਿੰਤਾ ਵਿੱਚ ਨਾ ਪਵੋ। ਆਪਣੇ ਅਵਚੇਤਨ 'ਤੇ ਪੂਰਾ ਭਰੋਸਾ ਕਰੋ ਤੇ ਵਾਰ-ਵਾਰ ਦਾਅਵਾ ਕਰੋ ਕਿ ਸਹੀ ਕੰਮ ਹੋ ਰਿਹਾ ਹੈ। ਸਿਹਤ ਦੀ ਭਾਵਨਾ ਨਾਲ ਸਿਹਤ ਉਤਪੰਨ ਹੁੰਦੀ ਹੈ। ਦੌਲਤ ਦੀ ਭਾਵਨਾ ਨਾਲ ਦੌਲਤ ਉਤਪੰਨ ਹੁੰਦੀ ਹੈ। ਕਲਪਨਾ ਤੁਹਾਡੀ ਸਭ ਤੋਂ ਵੱਡੀ ਆਂਤਰਿਕ ਸ਼ਕਤੀ ਹੈ। ਚੰਗੀਆਂ ਅਤੇ ਸੋਹਣੀਆਂ ਚੀਜ਼ਾਂ ਦੀ ਕਲਪਨਾ ਕਰੋ। ਤੁਸੀਂ ਉਸੇ ਤਰ੍ਹਾਂ ਦੇ ਹੋ ਜਿਵੇਂ ਤੁਸੀਂ ਆਪਣੇ ਬਾਰੇ ਕਲਪਨਾ ਕਰਦੇ ਹੋ। ਉਨੀਂਦਰੀ ਅਵਸਥਾ ਵਿੱਚ ਚੇਤਨ ਤੇ ਅਵਚੇਤਨ ਮਨ ਦੇ ਵਿਚਕਾਰ ਸੰਘਰਸ਼ ਨਹੀਂ ਹੁੰਦਾ। ਸੌਣ ਤੋਂ ਪਹਿਲਾਂ ਆਪਣੀ ਇੱਛਾ ਦੇ ਪੂਰਨ ਹੋਣ ਦੀ ਵਾਰ-ਵਾਰ ਕਲਪਨਾ ਕਰੋ। ਸ਼ਾਂਤੀ ਨਾਲ ਸੌਂ ਜਾਓ ਤੇ ਖੁਸ਼ੀ ਨਾਲ ਜਾਗੋ।